ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੈ ਚੱਲੇ।
ਹੀਰਾ ਲੈ ਕੇ ਚੱਲੇ ਬਾਹਰ ਦੇ ਕਿੰਨੇ ਸੋਹਣੇ
ਝੁੰਡ ਤਾਂ ਨਹੀਂ, ਇਹ ਝੁੰਡ ਤਾਂ ਨਹੀਂ ਪਾਇਆ, ਇਹ ਗਰਮੀ ਦੀ।
ਝੂਲਣੇ ਦਾ ਲੋੜ ਨਹੀਂ ਆਉਣਾ। ਤੇ ਬਾਕੀ ਬਾਈ ਚੱਲੇ ਆ ਲੈ ਕੇ,
ਇਹ ਇਹ ਵੀ ਗਰਮ ਆ।
ਸਵਾਗਤ ਕਰਤਾ।
ਇਹ ਗਰਮ ਆ ਜਾਣਾ
ਉਹ ਚੱਲ ਕੇ ਜ਼ਿਆਦਾ ਆ ਜਾਂਦੇ। ਬਾਕੀ ਹੁਣ ਚੱਲੇ ਆ ਬਾਈ ਗੇਟ ਪਰ, ਤੁਹਾਨੂੰ ਦਿਖਾਉਂਦੇ ਆ ਉੱਤੇ ਕਿੰਨਾ ਇਕੱਠ ਹੁੰਦਾ, ਕਿਆ ਹਿਸਾਬ ਕਿਤਾਬ ਆ। ਤੇ
ਪੈਰ ਦੇ ਪਤਾ ਨਹੀਂ
ਪਰ ਆਪਾਂ ਨੇ ਮਿਹਨਤ ਮੂਹਨਤ ਤਾਂ ਕਰਾਈ ਵੀ ਨਹੀਂ ਹੈਗੀ। ਪੰਚ ਕਹੀ ਜਾਂਦਾ ਵੀ ਜਾਣਾ ਜਾਣਾ ਜਾਣਾ, ਤਾਂ ਕਰਕੇ ਫਿਰ ਹੁਣ ਆਪਾਂ ਚੱਲੇ ਆ ਬਈ ਅੱਜ ਖੇਡ ਪਰ ਬਹੁਤ ਟਾਈਮ ਬਾਅਦ। ਹਾਂ, ਭੈਣੀ
ਇੱਕ ਕਿਹੜਾ ਨਹੀਂ ਲੈ ਕੇ
ਭੈਣੀ ਨਹੀਂ ਛੱਡਿਆ ਨਾ, ਭੈਣੀ ਉਹ ਛੱਡਿਆ ਤਾਂ ਹੋਰ ਨਹੀਂ ਛੱਡਿਆ, ਹੋਰ ਤਾਂ ਗਏ ਹੀ ਨਹੀਂ ਕਿਤੇ। ਚਲੋ ਮਿਲਦੇ ਆ ਬਾਈ ਤੁਹਾਨੂੰ ਉੱਤੇ ਜਾ ਕੇ।
ਕਰਦਾ ਕਿੱਦਾਂ ਆਹ ਤਾਂ ਤਿੱਖਾ ਤਿੱਖਾ ਦੇਖ ਕੇ ਕੰਮ ਕਰ
ਭਾਈ ਕਿਸੇ ਦੀ ਕੋਈ ਚੀਜ਼ ਛੱਡ ਦੇ, ਇਹਨੂੰ ਕਹਿ ਦੇ ਕਿ ਕਿਸੇ ਦਾ ਚੀਜ਼ ਛੱਡ ਦੇ ਕੋਈ, ਉਹਨੇ ਆਉਣਾ ਵੀ ਨਹੀਂ ਅੱਗੇ ਤੇ।
ਹੈ।
ਤੇ ਕਿਹੜੇ ਹਿਸਾਬ ਨਾਲ ਰਗੜਾਈ ਕਰਨ ਲੱਗਿਆ। ਕਦੇ ਰੱਸੀਆਂ ਤਾਂ ਤਰਪਾਲ 'ਤੇ ਬਿਠਾਇਆ ਬੰਦਾ, ਤਰਪਾਲ ਲੱਗਿਆ ਵਾ ਪਹਿਲਾਂ ਕਰ
ਪਰ ਬਾਈ ਵੀ ਆਪਣਾ ਪੱਕਾ ਹੀ ਆ।
ਜਿਹੜਾ। ਹਾਂ ਹੈ ਤਾਂ ਹੈਗਾ, ਫਿਰ ਪੱਕੇ ਨੂੰ ਹੁਣ ਮਚਾਨ ਥੋੜੀ ਕਰਾਉਣਾ ਅਗਲੇ ਦਾ।
ਉਹ ਤਾਂ ਬਾਈ ਆਪਣਾ ਹੈ, ਕਦੇ ਕਦੇ ਖੂਨ ਘੋੜਾ ਲੈ ਕੇ ਜਾਣਾ ਉਹਨਾਂ ਨੇ।
ਉਹ ਲੀਰ ਨਹੀਂ ਸਿੱਟਦੇ, ਉਹ ਵਿੱਚ ਵਿੱਚ ਗਿਆ। ਜੀ ਬਾਈ ਪਹੁੰਚ ਗਏ ਆਪਾਂ ਖੇਡ ਤੇ, ਤੇ ਹੀਰਾ ਬੰਨ ਲਿਆ ਉਰੇ ਆਪਾਂ ਨੇ ਸ਼ਾਮਾਂ 'ਚ, ਕੰਡਿਆਲਾ ਕੰਡਿਊਲਾ ਖੋਲਿਆ ਪਿਆ। ਪਹਿਲੀ ਸ਼ਿਫਟ 'ਚ ਦੇਖਦੇ ਆ ਛੱਡ ਦਾਂਗੇ, ਤੇ ਘੋੜੇ ਦੇਖ ਕੇ ਹਿਸਾਬ ਨਾਲ ਉਹ ਹਿਸਾਬ ਨਾਲ ਆਪਾਂ ਪਹਿਲੀ ਸ਼ਿਫਟ 'ਚ ਪੂਰੀ ਸਲਾਹ ਹੈ ਵੀ ਪਹਿਲੀ ਹੀ ਛੱਡ ਦਈਏ, ਕਿਉਂਕਿ ਗਰਮੀ ਹੋਈ ਜਾਂਦੀ ਆ, ਪਹਿਲੀ ਛੱਡ ਓਏ। ਤੇ ਬਾਕੀ ਇੱਧਰ ਆਪਣੀਆਂ ਹਰਕਤਾਂ ਤੇ ਹੀਰਾ ਬਾਜ ਨਹੀਂ ਆਉਂਦਾ। ਤੇ ਆਪਣੀ ਭੂਆ ਦਾ ਵੀ ਪਿੰਡ ਆ ਇਹ, ਤੇ ਉਹ ਭੂਆ ਦਾ ਮੁੰਡਾ ਬਾਈ ਹਰਦੀਪ, ਪਿੰਡ ਗੱਗੜ ਵਾਲਾ। ਤੇ ਉਹ ਪਾਣੀ ਦੀ ਬਾਲਟੀ ਲੈਣ ਗਿਆ, ਹੁਣ ਪਾਣੀ ਮੰਗਵਾਇਆ ਉਹਨੇ, ਪਾਣੀ ਪੂਣੀ ਦਈਏ ਆਪਾਂ।
ਬਾਕੀ ਅੱਜ ਪੀਸੀ ਨੂੰ ਬਿਠਾਉਣੇ ਆ ਬਈ, ਕਹਿੰਦਾ ਪਹਿਲੀ ਸ਼ਿਫਟ 'ਚ ਲੈ ਆਈ, ਛੱਡ ਦਿੰਦੇ ਆ। ਤੇ ਕਿਉਂਕਿ ਫਿਰ ਬਾਅਦ ਚ ਉਨੇ ਹੀ ਜ਼ਿਆਦਾ ਘੋੜੇ ਹੋਈ ਜਾਂਦੇ ਆ ਬਈ, ਫਿਰ ਥੋੜ੍ਹਾ ਜਿਹਾ ਕੰਮ ਉਹ ਹੋ ਜਾਂਦਾ। ਤਾਂ ਕਰਕੇ ਆਪਾਂ ਨੇ ਪਹਿਲੀ ਸ਼ਿਫਟ 'ਚ ਹੁਣ ਕੰਮ ਕਰੀਏ, ਫਿਰ ਉਹ ਤੋਂ ਬਾਅਦ ਇਹਨੂੰ ਰਿਲੈਕਸ ਕਰਕੇ ਜੇ ਤਾਂ ਇਹਨਾਂ ਰੁਕਣਾ ਹੋਇਆ ਤਾਂ ਠੀਕ ਆ, ਨਹੀਂ ਹੀਰੇ ਨੂੰ ਭੇਜ ਦਾਂਗੇ ਆਪਾਂ। ਹੀਰੇ ਉਰੇ ਆ, ਆ ਜਾ ਪੁੱਤ। ਇਹਦੀ ਆਹ ਹੱਥ ਦੇਖੋ ਤੁਸੀਂ, ਪੁੱਠੇ ਪੁੱਠੇ ਪੰਗੇ ਇਹਦੇ ਸਾਰੇ। ਦੰਦੀ ਮੇਰੇ ਕਾਹਦੇ ਵੱਢਦਾ? ਲੈ ਮੈਂ ਵੱਢਾਂ, ਲੈ ਮੈਂ ਵੱਢਾਂ। ਆਪਣੀ ਵੱਲ ਲੱਤਾਂ ਚਲਾਉਣਾ। ਰੰਮੀ ਅੰਮੀ
ਛੱਡ ਦੇ,
ਛੱਡ ਦੇ ਇਹਦੇ ਕੋਲੇ, ਰਹਿਣ ਦੇ, ਰੱਖ ਦੇ ਦੀਪੀ, ਰੱਖ ਦੋ,
ਸਿੱਧੀ ਦੀ ਪੀੜ, ਦੀ ਪੀੜ ਸਿੱਧੀ।
ਛੱਡ ਦੇ ਯਾਰ।
ਰੱਖ ਦੇ ਦੀਪੀ, ਰੱਖ ਦੇ ਤੂੰ, ਮਰਜ਼ੀ ਕਰਦਾ ਇਹ। ਹਾਂ
ਜਾਂ ਪੀਣਾ ਦਾ ਜਾਂ ਪੀਤਾ ਨਹੀਂ ਪਾਣੀ।
ਅੱਖ ਹੋੜਦੇ ਨੀ ਇਹਦੇ।
ਪੀਣਾ ਥੋੜੀ ਆ ਉਹਦੇ, ਉਹ ਖੇਲਦਾ ਉਹਦੇ।
ਹੂੰ ਡੋਲਣਾ।
ਨਿਆਰਾ ਕਰਦਾ ਚੇਬਰ।
ਲੈ ਦੇ ਦੇ ਬਾਲਟੀ ਹੁਣ, ਚੱਕ ਚੱਕੀ ਚੱਕੀ,
ਠੰਡੀ ਪੀਣ ਦੇ ਦੇ।
ਚੱਲ ਲੈ ਜਾ,
ਬਸ ਹੁਣ।
ਬਾਲਟੀ ਖੋਂਦਾ। ਜਿਹੜੇ ਊਂ ਨੱਕ ਪਾ ਪਾਣੀ ਪੈ ਜਾਵੇ, ਐ ਐ ਪੈਂਦਾ ਉੱਪਰ ਨੂੰ।
ਸਿਰ 'ਤੇ ਪਾ ਦੇ ਇਹਦੇ, ਕੰਨਾਂ ਤੇ ਥੱਲੇ ਪਾਈ, ਮਾਰਾ ਮੂੰਹ ਪਰ ਨੂੰ ਮਾਰਦਾ।
ਹੂੰ ਥੱਲੋਂ ਉੱਪਰ ਨੂੰ ਕਿੱਥੇ ਜਾਂਦਾ ਹੁਣ।
ਨਾ ਮੈਂ ਪਾਵਾਂ।
ਮੂੰਹ ਤੇ ਮੂੰਹ ਤੋਂ ਆਈ ਆ।
ਉਹ ਤਾਂ।
ਇਸੇ ਪਿੰਡ ਤੋਂ ਆ। ਸੋ ਸਰਪੰਚ ਸਾਹਿਬ ਉਹਨਾਂ ਨੇ, ਜਗਦੀਪ ਉਹਨਾਂ ਨੇ ਰਲ ਕੇ ਮੈਨੂੰ ਇੱਕ ਹੁਕਮ ਲਾਇਆ ਸੀਗਾ। ਮੈਂ ਬੇਨਤੀ ਨਹੀਂ ਕਹੂੰਗਾ ਕਿਉਂਕਿ ਜਦੋਂ
ਇੱਕ ਸ਼ਾਰਟ ਬਣਾ ਲਾ, ਮੈਂ ਖੜ ਜਾਂਦਾ।
ਲੋ ਜੀ ਬਾਈ, ਲੈ ਕੇ ਆ ਗਏ। ਹੀਰਾ ਖੜਾ ਉਹ ਸਾਹਮਣੇ। ਪਹਿਲੀ ਸ਼ਿਫਟ ਮੈਂ ਚੱਲਣ ਲੱਗਿਆ ਟੂਰਨਾਮੈਂਟ ਬਾਈ, ਗੇਮ ਸਟਾਰਟ ਹੋਣ ਲੱਗੀ। ਉੱਧਰ ਖੜੇ ਪੰਚ ਤੇ ਭੰਤ ਦੋਨੇ ਉੱਧਰ ਆ, ਆਪਾਂ ਇੱਧਰ ਆ ਗਏ ਹੀਰੇ ਕੋਲ।
ਸਤਿ ਸ਼੍ਰੀ ਅਕਾਲ ਜੀ।
ਆ ਮੁੰਡੇ ਦੇ ਪਿੰਡ ਆਏ ਆ ਬਾਈ ਆਪਣੀ।
ਅੱਜ ਹੀ ਪਿੰਡ ਟੂਰਨਾਮੈਂਟ ਹੈ ਜੀ ਘੋੜਿਆਂ ਦਾ, ਪਿੰਡ ਗੱਗੜਵਾਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਖਮਾਣੋ।
ਕਿਹੜਾ ਪਿੰਡ ਆ ਜੀ? ਕਿਹੜਾ ਪਿੰਡ ਹੈ? ਹਾਂਜੀ, ਜ਼ਿਲ੍ਹਾ? ਤਹਿਸੀਲ? ਤਹਿਸੀਲ ਖਮਾਣੋ। ਠੀਕ ਹੈ। ਬਾਈ ਸ਼ੁਰੂ ਹੋਣ ਲੱਗਿਆ ਬਾਈ, ਘੋੜੇ ਆ ਰਹੇ ਆ, ਪਹੁੰਚ ਵੀ ਗਏ ਉਰੇ।
ਪਹਿਲੀ ਸ਼ਿਫਟ ਛੱਡਣ ਲੱਗੇ ਆ ਜੀ।
ਹਾਂ, ਪਹਿਲੀ ਸ਼ਿਫਟ।
ਭਗਵੰਤ ਪੰਚ ਉੱਧਰ ਆ।
ਪੰਜ ਤਾਰ ਪੰਜ, ਹਾਂ, ਦੋ ਜਣੇ ਉੱਧਰ। ਸਤਿ ਜੀ ਬਾਈ, ਪਹੁੰਚੇ ਹੋਏ ਬਾਈ ਅੱਜ ਘੋੜਿਆਂ ਦੀ ਦੌੜਾਂ, ਵੀਹ ਤਰੀਕ ਦਿਨ ਮੰਗਲਵਾਰ। ਇਹਨਾਂ ਦੇ ਪਰਾਰ ਹੋਇਆ ਦਾ ਟੂਰਨਾਮੈਂਟ ਬਾਈ, ਪਿਛਲੇ ਸਾਲ ਗੈਪ ਪੈ ਗਿਆ ਦਾ ਪਿੰਡ, ਦੋ ਸਾਲ ਪਹਿਲਾਂ ਹੋਇਆ ਤਾ ਨਾ ਦੀਪੀ, ਪਿਛਲੇ ਸਾਲ ਨਹੀਂ ਹੋਇਆ।
ਹਾਂ, ਦੋ ਸਾਲ ਪਿਛਲੇ ਸਾਲ ਨਹੀਂ ਹੋਇਆ।
ਇਹ ਕਿਹਦੀ ਯਾਦ ਚ ਕਰਾਉਣੇ ਟੂਰਨਾਮੈਂਟ?
ਬਾਬੇ ਢੱਕ ਵਾਲੇ ਦੀ।
ਅੱਛਾ, ਕਬੂਤਰਬਾਜੀ ਵੀ ਹੁੰਦੀ ਆ?
ਕੱਲ ਕਬੂਤਰਬਾਜੀ ਦੀ।
ਅੱਛਾ, ਅੱਜ ਘੋੜਿਆਂ ਦੀ।
ਹਾਂ,
ਵਧੀਆ ਗੱਲ ਆ। ਡੈਡੀ ਪਹੁੰਚਿਆ ਹੋਇਆ ਬਾਈ, ਡੈਡੀ ਬੈਠਾ ਮੋਟਰ ਪਰ, ਉਹ ਸਾਹਮਣੇ ਮੋਟਰ ਆ ਦੀਪੀ ਨਾਲ ਦੀ ਉਰੀ।
ਮੋਟਰ ਤੇ ਬੈਠੇ। ਹਾਂ, ਉੱਧਰ ਆ ਜੀ, ਉਹ ਉੱਧਰ ਆ ਟਾਵਰ ਕੋਲ ਹੀ।
ਉਹ ਮੋਟਰ ਆ, ਹਾਂ, ਉਹ ਟਾਵਰ ਕੋਲ। ਡੈਡੀ ਬੈਠ ਕੇ ਪਹਿਲਾਂ ਹੀ ਆਪਣੀ ਜਗ੍ਹਾ ਮੰਨ ਲਾ, ਬਸ ਝੰਡੀ ਖੜੀ ਆ ਬਾ, ਹੁਣ ਲੱਗਿਆ ਹੁਣ ਸ਼ੁਰੂ ਹੋਣ, ਦਿਖਾਉਣੇ ਤੁਹਾਨੂੰ। ਬਾਕੀ ਲਾਈਵ ਵੀ ਚੱਲਦਾ ਹੋਊਗਾ ਨਾ?
ਲਾਈਵ ਚੱਲਦਾ ਉਹ।
ਹਾਂ, ਲਾਈਵ ਵੀ ਚੱਲ।
ਸਾਹਿਬਜੋਤ ਨੂੰ ਪਤਾ ਚੈਨਲ ਦਾ ਨਾਮ
ਖਾਲਸ ਪਤਾ ਨਹੀਂ ਦੀ ਖਾਲਸ ਟੀਵੀ ਏਦਾਂ ਦਾ ਕੁਛ ਕਹਿੰਦੇ, ਖਾਲਸਾ ਜੀ ਟੀਵੀ ਉਹਦੇ ਪਰ ਹੋਏ ਕਰਦਾ ਅੱਗੇ।
ਖਾਲਸਾ ਟੀਵੀ, ਪਤਾ ਨਹੀਂ ਕਿਹੜਾ ਖਾਸ। ਹਾਂ,
ਬਸ ਸ਼ੁਰੂ ਹੋਣ ਲੱਗਿਆ ਬਾਈ, ਪਹਿਲਾ ਘੋੜਾ ਛੱਡਣ ਲੱਗਿਆ, ਝੰਡੀ ਖੜੀ ਆ ਦੇ।
ਇੱਧਰ
ਮੈਨੂੰ ਵੀ ਆ ਸਕਦੀ ਆਪਣਾ ਤੇਜ਼ ਰਹੀ।
ਆਪਣੇ ਵਾਲੀ ਚ ਬਣਾ ਲਾ ਮੜੀ ਜੀ, ਮੈਨੂੰ ਮੈਂ ਪਾਉਣੀ ਆ WhatsApp ਤੇ।
ਪਾਲੀ ਪਾਲੀ। ਪਹਿਲਾ ਘੋੜਾ ਪਾ ਆਹ ਦੇ ਪਿੱਛੇ ਜ਼ੋਰ ਲੱਗਦਾ ਬਾਈ, ਘੋੜਾ ਤਾਂ ਭੱਜ ਲੈਂਦਾ, ਉਹ ਪਹੁੰਚ ਜਾਂਦਾ, ਜ਼ੋਰ ਪਿੱਛੇ ਵਾਲਿਆਂ ਦਾ ਦੇਖ ਲੈ ਕਿੰਨਾ ਹੈ, ਜੇ ਨਾਲ ਆਏ ਹੋਏ ਜ਼ੋਰ।
ਹੂੰ, ਜ਼ੋਰ ਪਿੱਛੇ ਵਾਲਾ ਦੇਖ ਲੈ ਕਿੰਨਾ ਲੱਗਦਾ। ਹੂੰ,
ਹੂੰ, ਪਹਿਲਾ ਘੋੜਾ ਭੱਜ ਲਿਆ ਬਾਈ।
ਤਾਂ ਹਵਾ ਚੱਲਦੀ ਰਹੀ ਹੈ, ਗਰਮੀ ਬਹੁਤ ਆ।
ਹੈਂ, ਗਰਮੀ ਬਹੁਤ।
ਹਾਂ, ਇਹਦਾ ਹਵਾ ਚੱਲਦੀ।
ਪਹਿਲਾ ਘੋੜਾ ਭੱਜ ਲਿਆ ਬਾਈ ਪਹਿਲਾ।
ਪਹਿਲਾਂ ਭੱਜ ਲਈ।
ਹਾਂ, ਟਾਈਮ ਦੱਸੂਗਾ।
ਉੱਨੀ ਪੁਆਇੰਟ ਚੌਵੀ ਉੱਨੀ।
ਚੌਵੀ ਉੱਨੀ, ਚੌਵੀ ਉੱਨੀ।
ਪਾਣੀ ਪਿਆ ਡੋਲ ਪਿਆ।
ਆਏ ਚਲੇ ਬੜੇ ਬਹਿਣ ਦਿੰਦੇ ਆ ਪਹਿਲਾਂ।
ਰਹਿ ਗਈ ਰਸਤੇ 'ਚ। ਇਹ ਦੁਬਾਰਾ ਭੱਜੀ ਬਾਈ, ਉਹ ਉੱਥੇ ਦੇ ਟਰੈਕ ਤੋਂ ਬਾਹਰ ਹੋ ਗਈ ਸੀ, ਦੁਬਾਰਾ ਭੱਜੀ।
ਪੰਜਾਬੀਆਂ ਦੇ, ਸੋ ਇਹ ਸ਼ੌਕ ਪੰਜਾਬੀਆਂ ਦੇ। ਬੱਚਿਓ ਮੂਹਰਿਓ, ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਿਓ ਬਾਈ ਜੀ। ਤੇ ਕਾਲਾ ਉੱਤੇ ਸਵਾਰ ਆ ਪੰਜਾਬ ਦਾ, ਤੁਹਾਡੇ ਆਪਣੇ ਇਸੇ ਇਲਾਕੇ ਦਾ ਮੁੰਡਾ। ਸੋ ਕਾਲਾ ਛੱਬੀ ਸੈਕਿੰਡ ਛਿਆਹਠ ਪੁਆਇੰਟ,
ਛੱਬੀ ਛਿਆਹਠ ਲੱਗਿਆ ਹੀਰਾ ਹੁਣ। ਬਣਾ ਓਏ ਇਹ ਚ ਹੁਣ ਸਨੈਪ ਬਣਾ।
ਵਧੀਆ ਬਣਾ ਲਈ।
ਕਿਹਦੀ?
ਲੱਗ ਕੇ
ਇੱਥੇ ਰੋੜਾ ਚੱਕ ਲਈਆਂ ਮਾਰੀ ਪਿੱਛੇ ਦੇ, ਚੱਕ ਲਾ।
ਹਾਂ ਆ ਵੀ ਹੈ ਨਾ।
ਹਾਂ ਹਾਂ
ਡਰ ਜਾਂਦਾ ਹੋਰ ਹੈ ਨਾ।
ਆ ਗਿਆ ਆ ਗਿਆ ਆ ਗਿਆ।
ਇਸ ਮੇਲੇ ਤੇ ਬਾਈ ਗੋਪਾਲ ਹੋਣੀ ਮਾਜਰੀ ਪਿੰਡ ਵਾਲੇ ਕਰਾਲੀ ਦੇ ਲਾਗੇ ਵੱਡਾ ਸਤਿਕਾਰ ਦੇ ਕੇ ਗਏ, ਬਹੁਤ ਧੰਨਵਾਦ।
ਵਿੱਕੀ ਸਾਹਿਬ, ਵਿੱਕੀ ਸਾਹਿਬ, ਇੱਕ ਨਾ ਆਹ ਕੋਈ ਬੀਬੀ ਆਈ ਹੋਈ ਆ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੀ ਕੋਈ ਪਰਚੀ ਆ, ਪੁੱਛਿਓ ਉਹਨਾਂ ਨੂੰ ਕੀ ਕਹਿੰਦੇ ਨੇ, ਮਾੜਾ ਜਿਹਾ ਬੋਲ ਦਿਓ।
ਆ ਗਈ ਬਾਈ।
ਹੀਰਾ ਅਪ ਪੱਚੀ ਸੈਕਿੰਡ ਉਣਹੱਤਰ ਪੁਆਇੰਟ, ਪੱਚੀ ਉਣਹੱਤਰ ਹੀਰਾ ਮਾਲਾ, ਹੀਰਾ ਮਾਲਾ। ਸੋ ਵੱਡਾ ਸਤਿਕਾਰ ਆ।
ਪੱਟੀ ਨਾ।
ਹੀਰਾ ਅਪ ਪੱਚੀ ਸੈਕਿੰਡ ਉਣਹੱਤਰ ਪੁਆਇੰਟ, ਪੱਚੀ ਉਣਹੱਤਰ ਹੀਰਾ ਮਾਲਾ, ਹੀਰਾ ਮਾਲਾ।
ਪੱਚੀ ਪੱਚੀ ਉਣਹੱਤਰ ਹਨਾ।
ਛੇ ਪਝੱਤਰ।
ਬਰਨਾਲੇ ਵੱਲ ਜਾਂਦੇ ਆ, ਸਿੱਧਾ ਹੋਊਗਾ ਪੁਲ ਆਉਂਦਾ ਤੇ ਨਾਲ ਹੀ ਨਿਹਾਲੂਵਾਲ ਪਿੰਡ ਆਉਂਦਾ।